ਦੇ ਲੋਕਾਂ ਨੂੰ ਅਧਿਕਾਰ ਚਾਹੀਦਾ ਜਿਉਣ ਦਾ ਬੋਲਣ ਦਾ ਸੁਣਨ ਦਾ ਦੇਖਣ ਦਾ ਖਾਣ ਦਾ ਪੀਣ ਦਾ ਪਹਿਨਣ ਦਾ ਇੱਕ ਵਾਰ ਦੀ ਮੈਂ ਐਗਜ਼ਾਮਪਲ ਦਿੰਦਾ ਡਾਕਟਰ ਅੰਬੇਦਕਰ ਸਾਹਿਬ ਦੇਸ਼ ਲਈ ਜੇ ਇਸ ਦਾ ਹੋਮ ਮਿਨਿਸਟਰ ਰਹਿਣਾ ਬੜੀ ਖਤਰਨਾਕ ਗੱਲ ਵੀ ਹੈ ਔਰ ਦੇਸ਼ ਲਈ ਨੁਕਸਾਨਦੇ ਵੀ ਹੈ ਸਾਨੂੰ ਇਹੋ ਜਿਹਾ ਹੋਮ ਮਿਨਿਸਟਰ ਨਹੀਂ ਚਾਹੀਦਾ ਉਹਨੂੰ ਇਮੀਡੀਏਟਲੀ ਸਿਫਾ ਦੇਣਾ ਚਾਹੀਦਾ ਸੰਵਿਧਾਨ ਦੀ ਧੜੀਆਂ ਆਉਤੀਆਂ ਨਹੀਂ ਬਾਬਾ ਵੇਦਕਰਵਾਰੀ ਕਿਸ ਤਰ੍ਹਾਂ ਬੋਲਿਆ ਕੋਈ ਵੀ ਮੇਰੇ ਕੰਕ ਰਹਦਾ ਸਿਪਾਈ ਕੀ ਹਿੰਦੁਸਤਾਨ ਦਾ ਕੋਈ ਵੀ ਵਧੀਆ ਆਦਮੀ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਤਿਆਂ ਦਾ ਸਾਰਿਆਂ ਦਾ ਮੇਰੇ ਵੱਲੋਂ ਜਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਾਡੇ ਪ੍ਰਦੇਸ਼ ਕਾਂਗਰਸ ਵੱਲੋਂ ਭਾਰਤੀ ਜੀ ਆਏ ਨੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਦਾ ਜਿਹੜਾ ਪ੍ਰੈਸ ਦੇ ਜ਼ਰੀਏ ਲੋਕਾਂ ਤੱਕ ਲੈ ਕੇ ਜਾਣ ਦੀ ਗੱਲ ਆ ਉਹ ਪਿਛਲੇ ਦਿਨਾਂੰਦਰ ਪਾਰਲੀਮੈਂਟ ਦੇ ਵਿੱਚ ਆਉਣ ਦੀ ਫਲੋਰ ਰਿਕਾਰਡ ਦੇਸ਼ ਦੇ ਗ੍ਰਹਿ ਮੰਤਰੀ ਨੇ ਅੰਬੇਡਕਰ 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 ਕਿਹਾ ਜਿਹੜਾ ਵੀ ਇੱਕੇ ਫੈਸ਼ਨ ਹੋ ਗਿਆ ਉਹਨਾਂ ਨੂੰ ਜਿਹੜੀ ਨਫ਼ਰਤ ਤੇ ਜ਼ੈਲ ਸੀ ਘਿਰਨਾ ਜਿਹੜੀ ਉਹਨਾਂ ਦੇ ਦਿਲ ਔਰ ਦਿਮਾਗ ਅੰਦਰ ਇਹ ਅੱਜ ਦੀ ਨਹੀਂ ਸਦੀਆਂ ਪੁਰਾਣੀਆਂ ਜਿਹੜਾ ਸੰਗ ਆਰਐਸਐਸ ਉਹ ਕਦੇ ਵੀ ਦੇਸ਼ ਦੇ ਸੰਵਿਧਾਨ ਨੂੰ ਸੈਪਟ ਨਹੀਂ ਕੀਤਾ ਜਿਸ ਤਰ੍ਹਾਂ ਦੱਸਿਆ ਗਿਆ ਸੰਗ ਨੇ ਆਪਣੇ ਨਾਗਪੁਰ ਹੈੱਡਕੁਆਰਟਰ ਤੇ ਕਦੇ ਦੇਸ਼ ਦਾ ਝੰਡਾ ਨਹੀਂ ਲਹਿਰਾਇਆ ਬਲਕਿ ਇਹ ਸੰਗ ਦੇ ਕੁਝ ਨੇਤਾਵਾਂ ਨੇ ਸਮੇਂ-ਸਮੇਂ ਤੇ ਦੇਸ਼ ਦੇ ਝੰਡੇ ਦਾ ਨਰਾਦਰ ਕੀਤਾ ਤੇ ਸੰਗ ਦੇ ਜਿਹੜੇ ਪੈਦਾਵਾਰ ਪਹਿਲੇ ਸੀ ਉਹਨਾਂ ਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਨੇ ਕਦੇ ਦੇਸ਼ ਦੀ ਆਜ਼ਾਦੀ 'ਚ ਯੋਗਦਾਨ ਨਹੀਂ ਪਾਇਆ ਕਾਂਗਸ ਪਾਰਟੀ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਆਪਣਾ ਯੋਗਦਾਨ ਪਾਇਆ ਉਹਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਨੇ ਪੂਰੇ ਦੇਸ਼ ਅੰਦਰ ਦੱਬੇ ਕੁਚਲੇ ਸਮਾਜ ਦੀ ਗੱਲ ਕੀਤੀ ਜਿਹੜੇ ਸਾਂਝੇ ਖੂਹ ਹੁੰਦੇ ਸੀ 20 ਮਾਰਚ 1927 ਨੂੰ ਉੱਥੇ ਸਾਨੂੰ ਪਾਣੀ ਪੀਣ ਦਾ ਹੱਕ ਸਾਂਝੇ ਖੂਹਾਂ ਤੋਂ ਟੋਬਿਆਂ ਤੋਂ ਤਲਾਬਾਂ ਤੋਂ ਉਹ ਲੈ ਕੇ ਡਾਕਟਰ ਅੰਬੇਡਕਰ ਸਾਹਿਬ ਨੇ 20 ਮਾਰਚ 1927 ਨੂੰ ਲੈ ਕੇ ਦਿੱਤਾ ਸੀ ਉਸ ਕੜੀ ਤਹਿਤ ਡਾਕਟਰ ਅੰਬੇਡਕਰ ਸਾਹਿਬ ਦੁਨੀਆ ਦੇ ਪੜ੍ਹੇ ਲਿਖੇ ਐਨਸੀ ਵਿਦਵਾਨ ਸੀ ਕਿ ਅੰਗਰੇਜ਼ਾਂ ਨੂੰ ਵੀ ਉਹਨਾਂ ਦੀ ਸਲਾਹ ਲੈਣੀ ਪੈਂਦੀ ਸੀ ਦੇਸ਼ ਦਾ ਸੰਵਿਧਾਨ ਜਦੋਂ ਤਿਆਰ ਕਰਨਾ ਸੀ ਦੇਸ਼ ਨੇ ਆਜ਼ਾਦ ਹੋਇਆ ਤਾਂ ਦੇਸ਼ 'ਚ ਜਾਤ ਪਾਤ ਊਚ ਨੀਚ ਅਮੀਰੀ ਗਰੀਬੀ ਦਾ ਪਾੜਾ ਬਹੁਤ ਵੱਡਾ ਸੀ ਉਸ ਨੂੰ ਕਿਵੇਂ ਇੱਕ ਕੜੀ ਚ ਪਰੋਣਾ ਸੀ ਕਿਵੇਂ ਇੱਕ ਗੁਲਦਸਤਾ ਬਣਾਉਣਾ ਸੀ ਉਹਦੀ ਜਿਹੜੀ ਮੈਨੇਜਮੈਂਟ ਤਿਆਰ ਕਰਨੀ ਸੀ ਤਾਂ ਜਵਾਰलाल ਨਹਿਰੂ ਜੀ ਨੇ ਤੇ ਮਹਾਤਮਾ ਗਾਂਧੀ ਜੀ ਨੇ ਜਦੋਂ ਰਹਿ ਕੀਤੀ ਵੀ ਸੰਵਿਧਾਨ ਸਭਾ ਬਣਾਈ ਜਾਵੇ ਤਾਂ ਕਾਂਗਰਸ ਪਾਰਟੀ ਸੀ ਜਿਨ੍ਹਾਂ ਨੇ ਰეკਮੈਂਡ ਕੀਤਾ ਵੀ ਡਾਕਟਰ ਅੰਬੇਡਕਰ ਸਾਹਿਬ ਸਭਾ ਦੇ ਚੇਅਰਮੈਨ ਬਣਨ ਕੁਝ ਲੋਕਾਂ ਨੇ ਉਸ ਸਮੇਂ ਵੀ ਆਰਸਕਦਿਆ ਨੇ ਵਿਰੋਧ ਕੀਤਾ ਸੀ ਵੀ ਇੱਕ ਦਲਤ ਨੂੰ ਇੱਕ ਸ਼ੈਡਿਊਲ ਕਾਸਟ ਨੂੰ ਦੇਸ਼ ਦਾ ਸੰਵਿਧਾਨ ਬਣਾਉਣ ਲਈ ਚੇਅਰਮੈਨ ਨਿਯੁਕਤ ਕੀਤਾ ਗਿਆ ਪਰ ਕਾਂਗਰਸ ਪਾਰਟੀ ਹਮੇਸ਼ਾ ਦੱਬੇ ਕੁਚਲੇ ਸਮਾਜ ਨੂੰ ਗਰੀਬ ਨੂੰ ਦੇਸ਼ ਦੇ ਭਾਈਚਾਰੇ ਨੂੰ ਉੱਪਰ ਚੱਕਣ 'ਚ ਆਪਣਾ ਯੋਗਦਾਨ ਪਾਇਆ ਪੰਡਤ ਜਵਾਲਾਲਾ ਨਹਿਰੂ ਜੀ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਤੇ ਉਹਨਾਂ ਦੀ ਕੈਬਨਟ ਨੇ ਡਾਕਟਰ ਅੰਬੇਡਕਰ ਸਾਹਿਬ ਨੂੰ ਸੰਵਿਧਾਨ ਸਭਾ ਦਾ ਚੇਅਰਮੈਨ ਲਾ ਕੇ ਸਿੱਧ ਕੀਤਾ ਵੀ ਕਾਂਗਰਸ ਪਾਰਟੀ ਸਭ ਦਾ ਸਾਥ ਸਭ ਦਾ ਵਿਕਾਸ ਨਾਲ ਲੈ ਕੇ ਚੱਲ ਰਹੀ ਆ ਪਰ ਇਹਨਾਂ ਦੀ ਜਿਹੜੀ ਪੀੜਾ ਭਾਜਪੀ ਤੇ ਆਰਐਸਐਸ ਦੀ ਆ 2024 ਦੀਆਂ ਚੋਣਾਂ ਲੰਘ ਕੇ ਗਈਆਂ ਨੇ ਇਹਨਾਂ ਦੇ ਆਮ ਵੀਡੀਓ ਵਾਇਰਲ ਹੋਈਆਂ ਐਮਐਲਏ ਐਮਪੀਆ ਦੀਆਂ ਅੱਬ ਕੀ ਵਾਰ 425 ਤੇ ਸੰਵਿਧਾਨ ਖਤਮ ਜਿਹੜੀ ਇਹਨਾਂ ਦੀ ਮਨਛਾ ਸੀ ਉਹ ਕੀਤੀ ਰਾਹੁਲ ਗਾਂਧੀ ਜੀ ਨੇ ਦੇਸ਼ ਅੰਦਰ ਪੈਦਲ ਯਾਤਰਾ ਕੀਤੀ ਜਿਸ ਵਿੱਚ ਸੰਦੇਸ਼ ਦਿੱਤਾ ਵੀ ਅਸੀਂ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਬਚਾਉਣਾ ਤੇ ਜਿਹੜੇ ਦੇਸ਼ ਨੂੰ ਲੁੱਟ ਰਹੇ ਨੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਦੇਸ਼ ਚ ਪੈਦਲ ਯਾਤਰਾ ਕੀਤੀ ਉਹ ਲੋਕਾਂ ਦੇ ਘਰ ਚ ਮੰਨ ਕੀਤਾ ਵੀ ਜਿਹੜਾ ਸੰਵਿਧਾਨ ਆ ਉਹ ਕੱਲਾ ਦਲਤਾਂ ਲਈ ਨਹੀਂ ਹੈਗਾ ਕੱਲਾ ਪਛੜਿਆਂ ਲਈ ਨਹੀਂ ਉਹ ਸਾਰੇ ਦੇਸ਼ ਦੇ ਲੋਕਾਂ ਲਈ ਆ ਜਿਸ ਵਿੱਚ ਸਾਡੀ ਔਰਤ ਸਮਾਜ ਨੂੰ ਬਰਾਬਰਤਾ ਦਾ ਹੱਕ ਜਿਹੜਾ ਲੈ ਕੇ ਦਿੱਤਾ ਉਹ ਡਾਕਟਰ ਅੰਬੇਡਕਰ ਸਾਹਿਬ ਨੇ ਲੈ ਕੇ ਦਿੱਤਾ ਗਰੀਬਾਂ ਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੀ ਉਹ ਡਾਕਟਰ ਅੰਬੇਡਕਰ ਸਾਹਿਬ ਨੇ ਲੈ ਕੇ ਦਿੱਤੀ ਜਿਹੜੀ ਸਦੀਆਂ ਤੋਂ ਲਤਾੜੀ ਹੋਈ ਸੀ ਜਿਹਨੂੰ ਕਦੇ ਕਿਸੇ ਨੇ ਪੁੱਛਿਆ ਤੱਕ ਨਹੀਂ ਸੀ ਪਰ ਸ਼ਾਵੇਂ ਤੋਂ ਡਰਦੇ ਸੀ ਬਰਾਬਰ ਬਿਠਾਉਣ ਤੋਂ ਡਰਦੇ ਸੀ ਉਹਨਾਂ ਦੇ ਭਾਂਡੇ ਬਰਤਨ ਵੱਖਰੇ ਵੱਖਰੇ ਹੁੰਦੇ ਸੀ ਪਰ ਉਹ ਕਿਹ ਅਹਜਿਆ ਗੁਲਦਸਤਾ ਕਾਂਗਰਸ ਪਾਰਟੀ ਦੀ ਅਗਵਾਈ ਅੰਦਰ ਜਿਹੜੀ ਸੰਵਿਧਾਨ ਸਭਾ ਬਣੀ ਡਾਕਟਰ ਅੰਬੇਡਕਰ ਸਾਹਿਬ ਨੇ ਸੰਵਿਧਾਨ ਬਣਾ ਕੇ ਦਿੱਤਾ ਉਹਦੇ ਵਿੱਚ ਸਾਨੂੰ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ ਉਹੀ ਪੀੜਾ ਆਰਐਸਐਸ ਦੀ ਸਹਿਣ ਨਹੀਂ ਕਰ ਰਹੇ ਇਹ ਲੋਕਾਂ ਨੂੰ ਕਿਵੇਂ ਅਸੀਂ ਇਹ ਇਹਨਾਂ ਨੂੰ ਵੱਖ ਕਰੀਏ ਜਿਹੜੀ ਉਹਨਾਂ ਨੇ ਗੱਲ ਕੀਤੀ ਸਵਰਗ ਦੀ ਮਾਰ ਕੇ ਕਿਸੇ ਨੇ ਕੁਝ ਨਹੀਂ ਦੇਖਿਆ ਜਿਹੜਾ ਸਵਰਗ ਨਰਕ ਉਰੀਆ ਇਹ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਆ ਉਹ ਵੀ ਰੱਬ ਨੂੰ ਮੰਨਣ ਵਾਲੇ ਇਨਸਾਨ ਸੀ ਪਰ ਉਹਨਾਂ ਨੇ ਕਿਹਾ ਰੱਬ ਤੋਂ ਪਹਿਲਾਂ ਸਾਨੂੰ ਸਾਡੇ ਹੱਕ ਚਾਹੀਦੇ ਨੇ ਸਾਡੇ ਲੋਕਾਂ ਨੂੰ ਅਧਿਕਾਰ ਚਾਹੀਦਾ ਜਿਉਣ ਦਾ ਬੋਲਣ ਦਾ ਸੁਣਨ ਦਾ ਦੇਖਣ ਦਾ ਖਾਣ ਦਾ ਪੀਣ ਦਾ ਪਹਿਨਣ ਦਾ ਇੱਕ ਵਾਰ ਦੀ ਮੈਂ ਐਗਜ਼ਾਮਪਲ ਦਿੰਦਾ ਡਾਕਟਰ ਅੰਬੇਡਕਰ ਸਾਹਿਬ ਨੂੰ ਕਿਸੇ ਉਸ ਸਮੇਂ ਦੇ ਵੱਡੇ ਲੀਡਰ ਨੇ ਪੁੱਛਿਆ ਵੀ ਡਾਕਟਰ ਅੰਬੇਡਕਰ ਸਾਹਿਬ ਤੁਸੀਂ ਟਾਈ ਬੂਟ ਸ਼ੂਟ ਪਾਉਨੇ ਹੋ ਵੀ ਤੁਹਾਡਾ ਸਮਾਜ ਨੰਗਾ ਫਿਰਦਾ ਧੋਤੀਆਂ ਤੱਕ ਉਹਨਾਂ ਨੂੰ ਨਸੀਬ ਨਹੀਂ ਉਹ ਕਹਿੰਦਾ ਮੈਂ ਇਸ ਕਰਕੇ ਪਾਉਣਾ ਵੀ ਮੈਨੂੰ ਦੇਖ ਕੇ ਮੇਰਾ ਸਮਾਜ ਜੀਵੇ ਵੀ ਡਾਕਟਰ ਅੰਬੇਡਕਰ ਸਾਹਿਬ ਸਾਡਾ ਮਸੀਹਾ ਹੈ ਜੇ ਕੱਪੜੇ ਪਾਉਂਦਾ ਅਸੀਂ ਵੀ ਉਹਦੀ ਗੱਲ ਸੁਣ ਕੇ ਉਹਤੇ ਪਹਿਰਾ ਦਈਏ ਤਾਂ ਅਸੀਂ ਪਾਉਣ ਲੱਗੇ ਇਹ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਸੀ ਸੋ ਅੱਜ ਅਸੀਂ ਨੁਖੇਦੀ ਕਰਦੇ ਹਾਂ ਮੈਂ ਸਾਦੇ ਬਿਆਨ ਦੀ ਤੇ ਮੰਗ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇਹ ਹਜੇ ਤੜੀ ਪਾਰ ਗ੍ਰਹਿ ਮੰਤਰੀ ਨੂੰ ਆਪਣੀ ਕੈਬਨਟ ਚੋਂ ਕੱਢ ਦੇਣਾ ਚਾਹੀਦਾ ਕਿਉਂਕਿ ਮਾਫੀਆ ਮੰਗਣ ਚ ਤਾਂ ਮਾਹਰ ਨੇ ਆਰਐਸਐਸ ਵਾਲੇ ਤੇ ਭਾਜਪਾ ਵਾਲੇ ਮਾਫੀ ਮੰਗ ਲੈਣਗੇ ਪਰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦਾ ਸ਼੍ਰੀ ਮਲਕਾਰ ਜਨ ਨੂੰ ਖੜ ਗਿਆ 올 ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਦੀ ਇਹ ਸੋਚ ਆ ਕਿ ਇਹਨੂੰ ਕੈਬਨਟ ਚੋਂ ਬਰਖਾਸਤ ਕੀਤਾ ਜਾਵੇ ਤੇ ਦੇਸ਼ ਦੇ ਸੰਵਿਧਾਨ ਦੀ ਜਿਨ੍ਹਾਂ ਨੇ ਸੌਂ ਚੱਕੀਆ ਉਹਦਾ ਮਾਨ ਸਤਕਾਰ ਆਦਰ ਪੂਰਾ ਕਰਨਾ ਚਾਹੀਦਾ ਅਸੀਂ ਕਹਿਣਾ ਚਾਹੁੰਦਾ ਹਾਂ ਹਿੰਦੁਸਤਾਨ ਦਾ ਜਿਹੜਾ ਵੀ ਅਮਨ ਪਸੰਦ ਬਸਿੰਦਾ ਆ ਕੋਈ ਵੀ ਨਾਗਰਿਕ ਇਹ ਬਿਲਕੁਲ برداشت ਨਹੀਂ ਕਰੂਗਾ ਜੋ ਸ਼ਬਦ ਖਰੇ ਮੰਤਰੀ ਨੇ ਪਾਰਲੀਮੈਂਟ ਦੇ ਅੰਦਰ ਕਹੇ ਸੰਵਿਧਾਨ ਦੀ ਧੱਜੀਆਂ ਉਡਾਤੀਆਂ ਉਹਨੇ ਬਾਬਾ ਵੇਦ ਕਰਵਾਰੇ ਕਿਸ ਤਰ੍ਹਾਂ ਬੋਲਿਆ ਕੋਈ ਵੀ ਮੇਰੇ ਗੱਲ ਕਾਂਗਰਸ ਦਾ ਸਿਪਾਈ ਕੀ ਹਿੰਦੁਸਤਾਨ ਦਾ ਕੋਈ ਵੀ ਵਧੀਆ ਆਦਮੀ ਉਹਨਾਂ ਦੀ ਅੱਜ ਉਹਨਾਂ ਦੇ ਬਿਆਨ ਦੀ ਨਿੰਦਾ ਕਰਦਾ ਆ ਤੇ ਅੱਜ ਅਸੀਂ ਮੰਗ ਕਰਦੇ ਆ ਸਾਰੇ ਲੀਡਰ ਬੈਠੇ ਆ ਵਰਕਰ ਬੈਠੇ ਆ ਵੀ ਉਹਨਾਂ ਨੂੰ ਤਰੰਤ استਿਫਾ ਦੇ ਦੇਣਾ ਚਾਹੀਦਾ ਅਗਰ ਸੰਵਿਧਾਨ 'ਚ ਉਹਨਾਂ ਦੀ ਆਸਥਾ ਨਹੀਂ ਫਿਰ ਉਹਨਾਂ ਨੂੰ ਰਾਜ ਕਰਨ ਦਾ ਵੀ ਕੋਈ ਦਕਾਣ ਨਹੀਂ ਸਭ ਤੋਂ ਪਹਿਲਾਂ ਤਾਂ ਸਾਰੇ ਏਸ਼ੀਆ ਦੀ ਬਿਗੇਸਟ ਮੰਡੀ ਖੰਨਾ ਸ਼ਹਿਰ ਵਿੱਚ ਕਾਂਗਰਸ ਕੋ ਪੰਚਾਇਤ ਸਾਰੇ ਪ੍ਰੈਸ ਮੀਡੀਆ ਦੇ ਭਾਈਚਾਰੇ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼ਕਾਲ ਜੀ ਆਇਆਂ ਮੈਂ ਵਿਰੋਧ ਭਾਰਤੀ ਬਰਵਕਤਾ ਪਰਦੇਸ਼ ਕਾਂਗਰਸ ਮੇਰੀ ਇੱਥੇ ਡਿਊਟੀ ਲੱਗੀ ਸੀ ਵੀ ਖੰਨਾ ਸ਼ਹਿਰ ਜੋ ਹੈ ਇਹ ਸ਼ਹਿਰ ਦੀ బిਗੇਸਟ ਮੰਡੀ ਲੁਧਿਆਣਾ ਦਾ బిਗੇਸਟ ਕਸਬਾ ਇੱਥੇ ਪ੍ਰੈਸ ਕਾਨਫਰੰਸ ਕਰ ਰਹੀ ਹੈ ਸਾਡਾ ਅੱਜ ਦਾ ਜੋ ਮਕਸਦ ਹੈ ਪਾਰਲੀਮੈਂਟ ਦੇ ਵਿੱਚ ਹੋਮ ਮਿਨਿਸਟਰ ਆਫ ਇੰਡੀਆ ਵੱਲੋਂ ਜੋ ਬਿਆਨ ਦਿੱਤਾ ਗਿਆ ਕਿ ਅੰਬੇਦਕਰ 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 ਦਾ ਜੋ ਗੁੰਗਾਨ ਤੁਸੀਂ ਕਰਦੇ ਹੋ ਉਹਦੀ ਬਜਾਏ ਜੇ ਭਗਵਾਨ ਦਾ ਨਾਮ ਲਾਉਂਦਾ ਤੁਹਾਡੇ ਸੱਤ ਜਨਮ ਜਿਹੜੇ ਆ ਉਹ ਸਵਰਗ ਸਿੱਧਰ ਜਾਣਗੇ ਸੋ ਇੱਥੋਂ ਪਏ ਪਤਾ ਚੱਲਦਾ ਹੈ ਕਿ ਬੀਜੇਪੀ ਔਰ ਬੀਜੇਪੀ ਦੀ ਹਾਈ ਕਮਾਂਡ ਔਰ ਬੀਜੇਪੀ ਦੀ ਲੀਡਰਸ਼ਿਪ ਦਾ ਦਲਿਤ ਭਾਈਚਾਰੇ ਲਈ ਤੇ 바ਵਾ ਸਾਹਿਬ ਅੰਬੇਦਕਰ ਸਾਹਿਬ ਲਈ ਉਹਨਾਂ ਦੀ ਕੀ ਨੀਤੀ ਹੈ ਔਰ ਉਹਨਾਂ ਦੀ ਕੀ ਨੀਅਤ ਹੈ ਕਿਉਂਕਿ ਜਦੋਂ 1935 ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਬਣਿਆ ਤਾਂ ਅੰਗਰੇਜ਼ ਸਰਕਾਰ ਨੂੰ ਇੱਕ ਕਾਬਲ ਤਰੀਨ ਕਾਨੂੰਨਦਾਨ ਚਾਹੀਦਾ ਸੀ ਉਹਨਾਂ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਦੇਖਿਆ ਕਿ ਜੇ ਸਭ ਤੋਂ ਕਰੀ ਮਤਲਬ تعلیم یافتਾ ਕਾਨੂੰਨਦਾਨ ਕੋਈ ਹੈ ਤਾਂ 바ਵਾ ਸਾਹਿਬ ਦਾ ਨਾਂ ਉਹਨਾਂ ਦਾ ਬੁਲਾਇਆ ਔਰ ਜਿਹੜਾ ਰਿਜ਼ਰਵ ਬੈਂਕ ਆਫ ਇੰਡੀਆ 1935 ਚ ਬਣਿਆ ਉਸ ਰਿਜ਼ਰਵ ਬੈਂਕ ਆਫ ਇੰਡੀਆ ਦਾ ਖਰੜਾ ਜੋ ਹੈ ਮਸੌਦਾ ਉਹ ਬਾਬਾ ਸਾਹਿਬ ਤੋਂ ਤਿਆਰ ਕਰਾਇਆ ਉਹਨਾਂ ਨੇ ਅੱਜ ਜੋ ਆਰਬੀਆਈ ਦਾ ਕਨਸਟੀਟਿਊਸ਼ਨ ਹੈ ਉਹ ਵੀ ਉਹਨਾਂ ਦਾ ਹੀ ਬਣਿਆ ਹੋਇਆ ਸੋ ਇਸੇ ਕਰਕੇ ਮਹਾਤਮਾ ਗਾਂਧੀ ਜੀ ਨੇ ਜਦੋਂ ਸਾਡੀ ਸੰਵਿਧਾਨ ਸਭਾ ਬਣੀ ਤਾਂ ਉਸ ਵਕਤ ਉਹਨਾਂ ਨੇ ਕਿਹਾ ਵੀ ਉਹ ਬੰਦਾ ਚਾਹੀਦਾ ਜਿਨੇ ਕਈ ਦੇਸ਼ਾਂ ਦੇ ਸੰਵਿਧਾਨ ਜਿਹੜੇ ਉਹ ਸਟੱਡੀ ਕੀਤੇ ਹੋਣ ਤਾਂ ਉਸ ਵਕਤ ਵੀ ਜੇ ਨੰਬਰ 1 ਤੇ ਕੋਈ ਆਇਆ ਤਾਂ ਡਾਕਟਰ ਬੀ ਆਰ ਅੰਬੇਦਕਰ ਆਏ ਬਾਬਾ ਸਾਹ ਆਏ ਔਰ ਇਸੇ ਕਰਕੇ ਉਹਨਾਂ ਨੂੰ ਸੰਵਿਧਾਨ ਸਭਾ ਦਾ ਚੇਅਰਮੈਨ ਲਾਇਆ ਗਿਆ ਔਰ ਸਾਡਾ ਸੰਵਿਧਾਨ ਬਣਿਆ ਸੰਵਿਧਾਨ ਬਣ ਕੇ ਤਿਆਰ ਹੋਇਆ ਔਰ ਇਹੀ ਭਾਜਪੀ ਇਹੀ ਆਰਐਸਐਸ ਇਹਨਾਂ ਨੇ ਉਸ ਸੰਵਿਧਾਨ ਨੂੰ ਮੰਨਣ ਤੋਂ ਇਨਕਾਰ ਕਰਤਾ ਬਾਬਾ ਸਾਹਿਬ ਦੇ ਪੁਤਲੇ ਤੱਕ ਜਲਾਏ ਇਹਨਾਂ ਨੇ ਔਰ ਜਦੋਂ ਇਹ ਕਹਿੰਦੇ ਕਿ ਸਾਡੀ ਸਾਡਾ ਸੰਵਿਧਾਨ ਜਿਹੜਾ ਅਸੀਂ ਮਨੁਸਮ੍ਰਿਤੀ ਨੂੰ ਮੰਨਦੇ ਆ ਅਸੀਂ ਇਸ ਸੰਵਿਧਾਨ ਨੂੰ ਮੰਨਦੇ ਹੀ ਨਹੀਂ ਹੌਲੀ ਹੌਲੀ ਜਿਆਦਾ ਹੁਣ ਬਿੱਲੀ ਥੈਲਿਓਂ ਬਾਹਰ ਆ ਗਈ ਜਦੋਂ ਇਹਨਾਂ ਨੇ ਇਹ ਗੱਲ ਕਹੀ ਕਿ ਜੇ ਸਾਨੂੰ 400 ਸੀਟ ਆ ਜਾਂਦੀ ਅਸੀਂ ਸਮਝਾਨ ਬਦਲ ਦਿਆਂਗੇ ਔਰ ਲੋਕਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਇਸੇ ਕਰਕੇ ਇਹਨਾਂ ਦੀ ਬ੍ਰੇਕ ਜਿਹੜੀ ਹੈ ਉਹ 240 ਤੇ ਲੱਗ ਗਈ ਔਰ ਅੱਜ ਵੀ ਇਹਨਾਂ ਦੇ ਮਨ 'ਚ ਉਹ ਜਿਹੜੀ ਕਿਹੜਾ ਉਹ ਜੈਲਸੀ ਹੈ ਵੀ ਬਾਬਾ ਸਾਹਿਬ ਦਾ ਨਾਮ ਇਹਨਾਂ ਕਿਉਂ ਚੱਲਦਾ ਔਰ ਐਸੇ ਕਰਕੇ ਉਹਨਾਂ ਨੇ ਇਹ ਸ਼ਬਦ ਜਿਹੜੇ ਆ ਇਹ ਉਹਨਾਂ ਦੀ ਜ਼ੁਬਾਨ ਤੇ ਆਏ ਸਚਾਈ ਉਹਨਾਂ ਦੀ ਜ਼ੁਬਾਨ ਤੇ ਆਈ ਇਹ ਕਾਂਗਰਸ ਪਾਰਟੀ ਸਰਬਸੰਤੀ ਨਾਲ ਅਸੀਂ ਇਹ ਪਾਸ ਕੀਤਾ ਕਿ ਸਾਨੂੰ ਦੇਸ਼ ਨੂੰ ਇਹੋ ਜਿਹਾ ਹੋਮ ਮਿਨਿਸਟਰ ਨਹੀਂ ਚਾਹੀਦਾ ਜਿਹਦੇ ਇਹੋ ਜਿਹੇ ਵਿਚਾਰ ਹੋਣ ਜੋ ਸੰਵਿਧਾਨ ਨਿਰਮਾਤਾ ਨੇ ਜਿਨ੍ਹਾਂ ਨੇ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦੀਆਂ ਜੜ੍ਹਾਂ ਗਹਿਰੀਆਂ ਕੀਤੀਆਂ ਉਸ ਸੰਵਿਧਾਨ ਨੂੰ ਕਮਜ਼ੋਰ ਕਰਨ ਲਈ ਸਭ ਤੋਂ ਪਹਿਲਾਂ ਇਹ ਉਹਨਾਂ ਦਾ ਨਾਮ ਮਿਟਾਣਾ ਚਾਹੁੰਦੇ ਆ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਇਸੇ ਕਰਕੇ ਆਰਐਸਐਸ ਦੇ ਆਫਿਸ ਦੇ ਉੱਪਰ ਕਦੀ ਤਿਰੰਗਾ ਝੰਡਾ ਨਹੀਂ ਲੱਗਿਆ ਉਹਨਾਂ ਨੇ ਕਦੀ ਸੰਵਿਧਾਨ ਨਹੀਂ ਮੰਨਿਆ ਇਹ ਤਾਂ ਇਹਨਾਂ ਦੀ ਮਜਬੂਰੀ ਹੈ ਕਿ ਉਸ ਸੰਵਿਧਾਨ ਦੇ ਤਹਿਤ ਹੀ ਇਹ ਰਾਜ ਕਰ ਸਕਦੇ ਆ ਤਾਂ ਇਸ ਕਰਕੇ ਉਹ ਉਸ ਮਜਬੂਰੀ ਦਾ ਵੀ ਜਿਹੜਾ ਪਰਦਾ ਜ਼ਾਹਰ ਹੋ ਗਿਆ ਜਦੋਂ ਇਹ ਬਿਆਨ ਹੋਮ ਮਿਨਿਸਟਰ ਸਾਹਿਬ ਨੇ ਦਿੱਤਾ ਔਰ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਜਿਸ ਸੰਵਿਧਾਨ ਦੀ ਸੌਂਖਾ ਖਾ ਕੇ ਉਹ ਪਾਰਲੀਮੈਂਟ ਦੇ ਮੈਂਬਰ ਬਣੇ ਹੋਮ ਮਿਨਿਸਟਰ ਆਫ ਇੰਡੀਆ ਬਣੇ ਔਰ ਉਸ ਸੰਵਿਧਾਨ ਨਿਰਮਾਤਾ ਨੂੰ ਹੀ ਉਹ ਲੋਕਾਂ ਨੂੰ ਇਹ ਕਹਿ ਰਹੇ ਨੇ ਪ੍ਰੇਰ ਰਹੇ ਨੇ ਕਿ ਇਹਨਾਂ ਦਾ ਨਾਮ ਨਾ ਲਓ ਤਾਂ ਇਸ ਕਰਕੇ ਅਸੀਂ ਅਮਨ ਸ਼ਾਹ ਦਾ ਕਹਿਣਾ ਸੀ ਕਿ ਮੇਰਾ ਬਿਆਨ ਤੋੜ ਮਰੋੜ ਕੇ ਬੇ ਉਹ ਤਾਂ ساری ਦੁਨੀਆ ਨੇ ਦੇਖਿਆ ਹੈ ਪਾਰਲੀਮੈਂਟ ਚ ਬਿਆਨ ਦਿੱਤਾ ਲਾਈਵ ਟੈਲੀਕਾਸਟ ਹੋਇਆ ਇਸ ਕਰਕੇ ਤਾਂ ਗੱਲਾਂ ਬਣਾਉਣ ਵਾਲੀਆਂ ਨੇ ਸਾਰੀ ਸੱਚਾਈ ਸਾਹ ਦੇ ਸਾਹਮਣੇ ਆਤ ਕੰਗਨ ਕੋ ਹਾਰਸੀ ਕਿਹਾ ਇਹ ਜੋ ਹੋਮ ਮਿਨਿਸਟਰ ਦੇਸ਼ ਨੂੰ ਨਹੀਂ ਚਾਹੀਦਾ ਦੇਸ਼ ਦੇ ਵਿੱਚ ਨਫ਼ਰਤ ਦੀ ਜਿਹੜੀ ਬਾਜ਼ਾਰ ਆ ਉਹ ਗਰਮ ਕਰ ਰਿਹਾ ਔਰ ਅਸੀਂ ਕਾਂਗਰਸ ਪਾਰਟੀ ਸ਼੍ਰੀ ਰਾਹੁਲ ਗਾਂਧੀ ਜੀ ਦੇ ਨੇਤਕਤਵ ਚ ਇਸ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਮੁਹੱਬਤ ਦੀ ਦੁਕਾਨ ਖੋਲ ਕੇ ਲੋਗਾਂ ਨੂੰ ਮੁਹੱਬਤ ਔਰ ਭਾਈਚਾਰੇ ਦਾ ਸੰਦੇਸ਼ ਦੇਣਾ ਇਸ ਲਈ ਇਹ ਜੇ ਬੰਦਰਾ ਦੇਸ਼ ਲਈ ਦੇਸ਼ ਦਾ ਹੋਮ ਮਿਨਿਸਟਰ ਰਹਿਣਾ ਬੜੀ ਖਤਰਨਾਕ ਗੱਲ ਵੀ ਹੈ ਔਰ ਦੇਸ਼ ਲਈ ਨੁਕਸਾਨਦੇ ਵੀ ਹੈ ਸਾਨੂੰ ਇਹ ਜੇ ਹੋਮ ਮਿਨਿਸਟਰ ਨਹੀਂ ਚਾਹੀਦਾ ਉਹਨੂੰ ਇਮੀਡੀਏਟਲੀ ਸਤੀਫਾ ਦੇਣਾ ਚਾਹੀਦਾ ਅਸੀਂ ਇਸ ਸਤੀਫੇ ਦੀ ਮੰਗ ਕਰਦੇ ਹਾਂ ਸਰਬਸੰਮਤੀ ਨਾਲ